ਲੋਹਗੜ੍ਹ ਵਿਖੇ ਸ਼ੇਖਾਂ ਵਾਲੇ ਕਾਰਖਾਨੇ ਵਿੱਚ ਪੀਣ ਵਾਲੇ ਪਾਣੀ ਦੀ ਕਾਫੀ ਮੁਸ਼ਕਿਲ ਸੀ, ਜਿਸ ਤੋਂ ਲੋਕ ਪਰੇਸ਼ਾਨ ਹੋ ਰਹੇ ਸਨ, ਜਿਸ ਦਾ ਹੱਲ ਕਰਦਿਆਂ ਉੱਥੇ ਟਿਊਬਵੈੱਲ ਲਗਾਇਆ ਗਿਆ ਅਤੇ ਉਦਘਾਟਨ ਵਿਧਾਇਕ ਡਾਕਟਰ ਅਜੇ ਗੁਪਤਾ ਵੱਲੋਂ ਕੀਤਾ ਗਿਆ। ਉਹਨਾਂ ਆਖਿਆ ਕਿ ਇਲਾਕਾ ਵਾਸੀਆਂ ਦੀ ਸਹੂਲਤ ਲਈ ਇੱਕ ਹੋਰ ਟਿਊਬਵੈੱਲ ਵੀ ਜਲਦ ਲਗਾਇਆ ਜਾਵੇਗਾ। ਇਸ ਮੌਕੇ ਰਿੱਕੀ, ਮੋਹਿਤ ਮਹਾਜਨ, ਜਸਕਰਨ, ਬ੍ਰਿਜੇਸ਼ ਕੁਮਾਰ, ਬਲਦੇਵ ਸਿੰਘ, ਸੁਨੀਲ ਪਹਿਲਵਾਨ ਸਮੇਤ ਇਲਾਕਾ ਵਾਸੀ ਮੌਜੂਦ ਸਨ।
ਅੱਜ ਅਸੀਂ ਇਲਾਕਾ ਲੋਹਗੜ੍ਹ ਦੇ ਵਿੱਚ ਸ਼ੇਖਾਂ ਦਾ ਕਾਰਖਾਨਾ ਹੈ। ਇੱਥੇ ਪੀਣ ਵਾਲੇ ਪਾਣੀ ਦੀ ਬਹੁਤ ਜ਼ਿਆਦਾ ਕਿੱਲਤ ਸੀਗੀ ਤੇ ਲੋਕਾਂ ਦੀ ਇਹ ਕੰਪਲੇਂਟ ਸੀਗੀ ਔਰ ਇਹਨਾਂ ਦੀ ਮੰਗ ਸੀਗੀ ਕਿ ਇੱਥੇ ਇੱਕ ਨਵਾਂ ਟਿਊਬਵੈੱਲ ਜਿਹੜਾ ਉਹ ਲਗਾਇਆ ਜਾਵੇ ਤੇ ਅੱਜ ਅਸੀਂ ਇੱਥੇ ਉਦਘਾਟਨ ਕਰਨ ਆਏ ਹਾਂ। ਕੱਲ੍ਹ ਤੋਂ ਕੰਮ ਜਿਹੜਾ ਸ਼ੁਰੂ ਹੋ ਜਾਏਗਾ ਔਰ ਥੋੜ੍ਹੇ ਦਿਨਾਂ ਦੇ ਵਿੱਚ ਹੀ ਇੱਕ ਨਵਾਂ ਟਿਊਬਵੈੱਲ ਜਿਹੜਾ ਉਹ ਇਸ ਇਲਾਕਾ ਨਿਵਾਸੀਆਂ ਨੂੰ ਪ੍ਰੋਵਾਈਡ ਕੀਤਾ ਜਾਏਗਾ। ਮੈਂ ਜਿੱਥੇ ਇਲਾਕਾ ਨਿਵਾਸੀਆਂ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ, ਕੋਈ ਵੀ ਕੰਮ ਜਿਹੜਾ ਉਹ ਅਧੂਰਾ ਨਹੀਂ ਰਹਿਣ ਦਿੱਤਾ ਜਾਏਗਾ।
ਇੱਥੇ ਗੰਦੇ ਪਾਣੀ ਦੀ ਬੜੀ ਸਮੱਸਿਆ ਸੀ, ਲੋਕ ਬੜੇ ਚਿਰ ਤੋਂ ਪਰੇਸ਼ਾਨ ਸੀ। ਅਸੀਂ ਡਾਕਟਰ ਸਾਹਿਬ ਅੱਗੇ ਬੇਨਤੀ ਕੀਤੀ ਕਿ ਲੋਕਾਂ ਦਾ ਮਸਲਾ ਹੱਲ ਕੀਤਾ ਜਾਵੇ। ਅੱਜ ਡਾਕਟਰ ਸਾਹਿਬ ਨੇ ਉਦਘਾਟਨ ਕੀਤਾ ਹੈ ਬੰਬੀ ਦਾ। ਥੋੜ੍ਹੇ ਦਿਨਾਂ ਦੇ ਵਿੱਚ ਹੀ ਬੰਬੀ ਲੱਗ ਜਾਏਗੀ, ਲੋਕਾਂ ਨੂੰ ਪਾਣੀ ਸਾਫ਼ ਮਿਲਣਾ ਸ਼ੁਰੂ ਹੋ ਜਾਏਗਾ ਜੀ।